ਕਿ ਜਿਹੜੀ ਇਲੀਗਲ ਮਾਈਨਿੰਗ ਆ ਲਗਾਤਾਰ ਹਜੇ ਵੀ ਜਿਹੜੀ ਜਾਰੀ ਹੈ। ਕੁਝ ਕ੍ਰੈਸ਼ਰ ਅਜਿਹੇ ਨੇ ਜਿਹੜੇ ਕਿ ਬੰਦ ਪਏ ਨੇ, ਲੇਕਿਨ ਕੁਝ ਸੱਤਾ ਦੇ, ਜੇਕਰ ਗੱਲ ਕਰੀਏ ਸੱਤਾ ਦੇ ਨੁਮਾਇੰਦਿਆਂ ਦੇ ਨਿਗਰਾਨੀ ਹੇਠ ਹੋਵੇ ਜਾਂ ਉਹਨਾਂ ਦੇ ਇਸ਼ਾਰਿਆਂ ਦੇ ਹੇਠ ਜਿਹੜੇ ਕਿ ਚੱਲ ਰਹੇ ਨੇ ਤੜਾ ਤੜ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਫਿਰ ਵੀ ਇਸ ਵੇਲੇ ਕੀੜੀਆਂ ਦੇ ਵਿੱਚ ਮੌਜੂਦ ਹਾਂ। ਤੇ 3 ਸਾਲਾਂ ਤੋਂ ਜਿਹੜੇ ਕ੍ਰੈਸ਼ਰ ਲਗਾਤਾਰ ਜਿਹੜੇ ਕਿ ਬੰਦ ਪਏ ਹੋਏ ਨੇ, ਉਹਨਾਂ ਕੋਲ ਕੋਈ ਮਟੀਰੀਅਲ ਨਹੀਂ ਸੀਗਾ। ਜਿਹੜਾ ਸਟਾਕ ਉਹਨਾਂ ਕੋਲ ਸੀਗਾ ਉਹ ਸਾਰਾ ਕੁਝ ਕਲੀਅਰ ਕਰ ਚੁੱਕੇ ਨੇ, ਲੇਕਿਨ ਬਾਦਸਤੂਰ ਹਜੇ ਵੀ ਜਿਹੜੀ ਹੈ ਇਲੀਗਲ ਮਾਈਨਿੰਗ ਕਿਤੇ ਨਾ ਕਿਤੇ ਰਾਤ ਦੇ ਹਨੇਰੇ ਦੀ ਜੇਕਰ ਗੱਲ ਕਰੀਏ ਉਹਦੇ ਵਿੱਚ ਜਾਰੀ ਹੈ। ਤਾਂ ਇਹ ਹਲਕਾ ਜਿਹੜਾ ਹੈ ਮੰਤਰੀ ਲਾਲਚੰਦ ਕਟਾਰੂਚੱਕ ਹੋਣਾਂ ਦੇ ਇਲਾਕੇ ਦੇ ਨਾਲ ਲੱਗਦਾ ਸਾਰਾ ਹਲਕਾ ਹੈਗਾ। ਕੁਝ ਅਜਿਹੇ ਕ੍ਰੈਸ਼ਰ ਨੇ ਜਿਹੜੇ ਕਿ ਲੀਡਰਾਂ ਦੀ ਜੇਕਰ ਗੱਲ ਕਰੀਏ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਹੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਇਸ਼ਾਰਿਆਂ ਉੱਤੇ ਚੱਲ ਰਹੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਵੱਡੀ ਡੂੰਘਾਈ ਦੇ ਵਿੱਚ ਇਹ ਪੂਰਾ ਏਰੀਆ ਜਿਹੜਾ ਕਿ ਇੱਕ ਪੈਲੀ ਦੇ ਤੌਰ ਰੂਪ ਦੇ ਵਿੱਚ ਜਿਹੜਾ ਕਿ ਏਰੀਆ ਸੀਗਾ, ਸੜਕ ਦੇ ਨਾਲ ਲੱਗਦਾ ਬਿਲਕੁਲ। ਕੰਢਾ ਵੀ ਦੇਖ ਲਓ ਤੁਸੀਂ ਕਿ ਸੜਕ ਦਾ ਜਿਹੜਾ ਕੰਢਾ ਉਹ ਵੀ ਬਿਲਕੁਲ ਛਿੱਲ ਦਿੱਤਾ, ਨੁੱਕਰ ਵੀ ਜਿਹੜੀ ਹੈ ਸੜਕ ਦੀ ਪੂਰੀ ਢਾਹ ਦਿੱਤੀ ਹੋਈ ਹੈ। ਲਗਾਤਾਰ ਜਿਹੜੀ ਹੈ ਇਲੀਗਲ ਮਾਈਨਿੰਗ ਮਾਫੀਆ ਵੱਲੋਂ, ਮਾਈਨਿੰਗ ਮਾਫੀਆ ਵੱਲੋਂ ਜਿਹੜੀ ਜਾਰੀ ਹੈ, ਲੇਕਿਨ ਪ੍ਰਸ਼ਾਸਨ ਦਾ ਇਸ ਦੇ ਉੱਪਰ ਕੋਈ ਵੀ ਸੰਗਿਆਨ ਨਹੀਂ ਹੈ। ਲਗਾਤਾਰ ਜਿਹੜੀ ਮਾਈਨਿੰਗ ਹੋ ਰਹੀ ਹੈ, ਜਿੱਥੇ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ ਕਿ ਮਾਈਨਿੰਗ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਗਾਤਾਰ ਲੈ ਰਹੇ ਹਾਂ, ਲੇਕਿਨ ਐਕਸ਼ਨ ਸਿਰਫ ਜ਼ੁਬਾਨੀ ਹੈ ਜਾਂ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਜਾਂਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। India now News ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮਾਈਨਿੰਗ ਪਾਲਿਸੀ ਬਣਾਉਣ ਦਾ ਜਿਹੜਾ ਕਿ ਵਾਅਦਾ ਕੀਤਾ ਸੀਗਾ, ਲੇਕਿਨ ਹਜੇ ਤੱਕ ਜੇਕਰ ਗੱਲ ਕਰੀਏ ਤਾਂ 36 ਮਹੀਨਿਆਂ ਦੇ ਕਰੀਬ ਸਰਕਾਰ ਦੇ ਹੋ ਚੱਲੇ ਨੇ, ਲੇਕਿਨ ਮਾਈਨਿੰਗ ਪਾਲਿਸੀ ਨਹੀਂ ਆਈ, ਜਿਸ ਦੇ ਕਰਕੇ ਜਿਹੜੀ ਇਲੀਗਲ ਮਾਈਨਿੰਗ ਆ ਲਗਾਤਾਰ ਹਜੇ ਵੀ ਜਿਹੜੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਬੀਤੇ ਦਿਨਾਂ, ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਜਿਹੜੀ ਹੈ ਕਿ ਕੁਝ ਖੱਡਾਂ ਦੀ ਜਿਹੜੀ ਬੋਲੀ ਹੋਈ ਸੀ, ਤਾਂ ਕੁਝ ਸਮਾਂ ਦੇ ਬਾਅਦ ਜਿਹੜੀ ਆ ਉਹ ਖੱਡਾਂ ਵੀ ਜਿਹੜੇ ਕਿ ਬੰਦ ਕਰ ਦਿੱਤੀ ਗਈ। ਜੇਕਰ ਗੱਲ ਕਰੀਏ ਸ਼ਾਹਪੁਰ ਗੋਪੀ ਖਾੜੀਆਂ, ਉਸ ਤੋਂ ਇਲਾਵਾ ਜਿਹੜੀਆਂ ਇੱਕ ਦੋ ਖੱਡਾਂ ਸੀਗੀਆਂ, ਲੇਕਿਨ ਹੁਣ ਜਿਹੜੀਆਂ ਉਹ ਖੱਡਾਂ ਵੀ ਜਿਹੜੀਆਂ ਬੰਦ ਨੇ, ਲੇਕਿਨ ਕੱਚਾ ਮਾਲ ਫਿਰ ਵੀ ਬਾਦਸਤੂਰ ਜਿਹੜਾ ਕਿ ਕ੍ਰੈਸ਼ਰਾਂ ਉੱਤੇ ਪੁੱਜ ਰਿਹਾ। ਕੁਝ ਕ੍ਰੈਸ਼ਰ ਅਜਿਹੇ ਨੇ ਜਿਹੜੇ ਕਿ ਬੰਦ ਪਏ ਨੇ, ਲੇਕਿਨ ਗੱਲ ਕਰੀਏ ਸੱਤਾ ਦੇ ਨੁਮਾਇੰਦਿਆਂ ਦੇ ਨਿਗਰਾਨੀ ਹੇਠ ਹੋਵੇ ਜਾਂ ਉਹਨਾਂ ਦੇ ਇਸ਼ਾਰਿਆਂ ਦੇ ਹੇਠ ਜਿਹੜੇ ਕਿ ਚੱਲ ਰਹੇ ਨੇ ਤੜਾ ਤੜ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਫਿਰ ਵੀ ਇਸ ਵੇਲੇ ਕੀੜੀਆਂ ਦੇ ਵਿੱਚ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਵੇਂ ਕਿ ਕਈ ਕ੍ਰੈਸ਼ਰ ਜਿਹੜੇ ਬੰਦ ਪਏ ਨੇ, ਕਈ ਯੂਨਿਟਾਂ ਜਿਹੜੀਆਂ ਕਿ ਚੱਲ ਰਹੀਆਂ ਨੇ ਇਸ ਵੇਲੇ। ਇਹ ਸਵਾਲੀਆ ਨਿਸ਼ਾਨ ਜਿਹੜਾ ਪ੍ਰਸ਼ਾਸਨ ਦੇ ਉੱਤੇ ਖੜਾ ਹੁੰਦਾ, ਕਿਉਂਕਿ ਜਿਸ ਇੱਕ ਪਾਸੇ ਜਿੱਥੇ ਕਿ ਖੱਡਾਂ ਜਿਹੜੀਆਂ ਬੰਦ ਪਈਆਂ ਨੇ, ਕੱਚਾ ਮਾਲ ਕਿੱਥੋਂ ਆ ਰਿਹਾ, ਡੰਪ ਇਹਨਾਂ ਕਿੱਥੋਂ ਕ੍ਰੈਸ਼ਰਾਂ ਕੋਲ ਜਿਹੜਾ ਕਿ ਆ ਰਿਹਾ, ਜਦ ਕਿ ਪਿਛਲੇ 3 ਸਾਲਾਂ ਤੋਂ ਜਿਹੜੇ ਕ੍ਰੈਸ਼ਰ ਲਗਾਤਾਰ ਜਿਹੜੇ ਕਿ ਬੰਦ ਪਏ ਹੋਏ ਨੇ, ਉਹਨਾਂ ਕੋਲ ਕੋਈ ਮਟੀਰੀਅਲ ਨਹੀਂ ਸੀਗਾ। ਜਿਹੜਾ ਸਟਾਕ ਉਹਨਾਂ ਕੋਲ ਸੀਗਾ ਉਹ ਸਾਰਾ ਕੁਝ ਕਲੀਅਰ ਕਰ ਚੁੱਕੇ ਨੇ, ਲੇਕਿਨ ਬਾਦਸਤੂਰ ਹਜੇ ਵੀ ਜਿਹੜੀ ਹੈ ਇਲੀਗਲ ਮਾਈਨਿੰਗ ਕਿਤੇ ਨਾ ਕਿਤੇ ਰਾਤ ਦੇ ਹਨੇਰੇ ਦੀ ਜੇਕਰ ਗੱਲ ਕਰੀਏ ਉਹਦੇ ਵਿੱਚ ਜਾਰੀ ਹੈ, ਜਾਂ ਫਿਰ ਕਿਸੇ ਵੱਡੇ ਲੀਡਰਾਂ ਦੇ ਇਸ਼ਾਰਿਆਂ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਉੱਥੇ ਜਾਰੀ ਹੈਗੀ। ਕਿਉਂਕਿ ਜੇ ਗੱਲ ਆਪਾਂ ਪਠਾਨਕੋਟ ਦੀ ਕਰੀਏ ਜਾਂ ਜ਼ਿਲ੍ਹਾ ਪਠਾਨਕੋਟ ਦੀ ਕਰੀਏ ਤਾਂ ਇਹ ਹਲਕਾ ਜਿਹੜਾ ਹੈ ਮੰਤਰੀ ਲਾਲਚੰਦ ਕਟਾਰੂਚੱਕ ਹੋਣਾਂ ਦੇ ਇਲਾਕੇ ਦੇ ਨਾਲ ਲੱਗਦਾ ਸਾਰਾ ਹਲਕਾ ਹੈਗਾ। ਕੀੜੀਆਂ ਗੰਡਿਆਲ ਦੀ ਗੱਲ ਕਰੀਏ, ਦੂਸਰੇ ਪਾਸੇ ਜੇਕਰ ਗੱਲ ਬੇੜੀਆਂ ਦੀ ਕਰ ਲਿੱਤੀ ਜਾਵੇ, ਦਤਿਆਲ ਦੀ ਕਰ ਲਿੱਤੀ ਜਾਵੇ, ਕਿਤੇ ਨਾ ਕਿਤੇ ਕੁਝ ਅਜਿਹੇ ਕ੍ਰੈਸ਼ਰ ਨੇ ਜਿਹੜੇ ਕਿ ਲੀਡਰਾਂ ਦੀ ਇਸ਼ਾਰੇ ਦੇ ਉੱਤੇ ਚੱਲ ਰਹੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਇਸ਼ਾਰੇ ਉੱਤੇ ਚੱਲ ਰਹੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਲਗਾਤਾਰ ਜਿਹੜੀ ਹੈ India now News ਤੁਹਾਨੂੰ ਜਿਹੜੀ ਹੈ ਰਿਪੋਰਟ ਦਿਖਾਉਂਦਾ ਰਹੇਗਾ, ਕਿਉਂਕਿ ਲਗਾਤਾਰ ਜਿਹੜੇ ਕ੍ਰੈਸ਼ਰ ਹੈ ਇਲੀਗਲ ਤੌਰ ਤੇ ਜਿਹੜੇ ਕਿ ਚੱਲਦੇ ਹੋਏ ਨਜ਼ਰ ਆ ਰਹੇ ਨੇ। ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ ਇਲੀਗਲ ਮਾਈਨਿੰਗ ਦੀ ਸਾਰੀ ਤਸਵੀਰਾਂ ਦਿਖਾ ਰਹੇ ਹਾਂ, ਇਸ ਵੇਲੇ ਕੀੜੀਆਂ ਪਿੰਡ 'ਚ ਅਸੀਂ ਮੌਜੂਦ ਹਾਂ, ਉਸ ਦੇ ਨਾਲ ਹੀ ਲੱਗਦੇ ਮੰਗਿਆਲ ਪਿੰਡ ਦੀ ਹੱਦ ਪੈਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਚਕਾਰ ਪੈਲੀਆਂ ਦੇ ਤੁਸੀਂ ਇੱਕ ਵਾਰ ਤਸਵੀਰਾਂ ਇਸ ਪਾਸੇ ਦੇਖੋ ਕਿ ਹਰੀ ਭਰੀਆਂ ਪੈਲੀਆਂ, ਬੂਟੇ ਲੱਗੇ ਹੋਏ ਨੇ, ਵੱਡੇ ਵੱਡੇ ਦਰਖਤ ਜਿਹੜੇ ਲੱਗੇ ਹੋਏ ਨੇ, ਉਹਨਾਂ ਦੀ ਆੜ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਇਲੀਗਲ ਮਾਈਨਿੰਗ ਹੋ ਰਹੀ ਹੈ। ਕਿਵੇਂ ਜਿਹੜੀ ਹੈ ਵੱਡੀ ਡੂੰਘਾਈ ਦੇ ਵਿੱਚ ਇਹ ਪੂਰਾ ਏਰੀਆ ਜਿਹੜਾ ਕਿ ਇੱਕ ਪੈਲੀ ਦੇ ਤੌਰ ਰੂਪ ਦੇ ਵਿੱਚ ਜਿਹੜਾ ਕਿ ਏਰੀਆ ਸੀਗਾ, ਸੜਕ ਦੇ ਨਾਲ ਲੱਗਦਾ ਬਿਲਕੁਲ। ਕੰਢਾ ਵੀ ਦੇਖ ਲਓ ਤੁਸੀਂ ਕਿ ਸੜਕ ਦਾ ਜਿਹੜਾ ਕੰਢਾ ਉਹ ਵੀ ਬਿਲਕੁਲ ਛਿੱਲ ਦਿੱਤਾ, ਨੁੱਕਰ ਵੀ ਜਿਹੜੀ ਹੈ ਸੜਕ ਦੀ ਪੂਰੀ ਢਾਹ ਦਿੱਤੀ ਹੋਈ ਹੈ। ਲਗਾਤਾਰ ਜਿਹੜੀ ਹੈ ਇਲੀਗਲ ਮਾਈਨਿੰਗ ਮਾਫੀਆ ਵੱਲੋਂ, ਮਾਈਨਿੰਗ ਮਾਫੀਆ ਵੱਲੋਂ ਜਿਹੜੀ ਜਾਰੀ ਹੈ, ਲੇਕਿਨ ਪ੍ਰਸ਼ਾਸਨ ਦਾ ਇਸ ਦੇ ਉੱਪਰ ਕੋਈ ਵੀ ਸੰਗਿਆਨ ਨਹੀਂ ਹੈ। ਲਗਾਤਾਰ ਜਿਹੜੀ ਮਾਈਨਿੰਗ ਹੋ ਰਹੀ ਹੈ। ਤੁਹਾਨੂੰ ਹੋਰ ਵੀ ਇਸ ਤੋਂ ਇਲਾਵਾ ਤਸਵੀਰਾਂ ਦਿਖਾਉਂਦੇ ਰਵਾਂਗੇ। ਇੱਕ ਵਾਰ ਤੁਹਾਨੂੰ ਫਿਰ ਤੋਂ ਇਹ ਵਾਲੀ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਸਾਰੀ ਜਿਹੜੀ ਹੈ ਇਲੀਗਲ ਮਾਈਨਿੰਗ ਕੀਤੀ ਜਾ ਰਹੀ ਹੈ। ਇੱਕ ਪਾਸੇ ਜਿੱਥੇ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ ਕਿ ਮਾਈਨਿੰਗ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਗਾਤਾਰ ਲੈ ਰਹੇ ਹਾਂ, ਲੇਕਿਨ ਐਕਸ਼ਨ ਸਿਰਫ ਜ਼ੁਬਾਨੀ ਹੈ ਜਾਂ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਜਾਂਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪ੍ਰਸ਼ਾਸਨ ਜਾਂ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਇਸ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ। ਦੇਖਦੇ ਰਹੋ ਤਸਵੀਰਾਂ India now News, ਮੈਨੂੰ ਦਿਓ ਇਜਾਜ਼ਤ।